ਖਬਰ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਤੋਂ, ਜਿੱਥੇ ਇੱਕ ਮ੍ਰਿਤਕ ਕਿਸਾਨ ਦੇ ਨਾਮ ਤੇ ਕੁਝ ਜਣਿਆਂ ਵੱਲੋਂ ਕਰਜ਼ਾ ਚੁੱਕ ਲਿਆ ਗਿਆ ਤੇ ਇਹ ਜਿਹੜਾ ਘਪਲਾ ਸਾਹਮਣੇ ਆਇਆ, ਜਿਸ ਵਿੱਚ ਹੁਣ ਵਿਜੀਲੈਂਸ ਬਿਊਰੋ ਨੇ 5 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਹਿਕਾਰੀ ਸੁਸਾਇਟੀ ਤੇ ਸਹਿਕਾਰੀ ਸਭਾ ਵਿੱਚ ਇਹਨਾਂ ਵੱਲੋਂ ਇਹ ਜਿਹੜਾ ਪੈਸੇ ਦਾ ਗਬਨ ਕੀਤਾ ਗਿਆ ਸੀ, ਜਿਸ ਮਗਰੋਂ ਹੁਣ ਵਿਜੀਲੈਂਸ ਬਿਊਰੋ ਨੇ ਵੱਡਾ ਕਦਮ ਚੁੱਕਦੇ ਹੋਏ ਇਹ 5 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਦੱਸਦੇ ਕਿ ਇਸ ਵਿੱਚ ਇਹ ਮਾਮਲੇ ਵਿੱਚ 3 ਲੋਕ ਜਿਹੜੇ ਨੇ ਉਹ ਪਹਿਲਾਂ ਤੋਂ ਹੀ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ। ਤੇ ਹੁਸ਼ਿਆਰਪੁਰ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਵਿਜੀਲੈਂਸ ਬਿਊਰੋ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਹਿਕਾਰੀ ਸਭਾ ਤੁੱਗਾ ਕਲਾਂ ਤੇ ਸਹਿਕਾਰੀ ਬੈਂਕ ਰੂਪੋਵਾਲ ਦੇ 5 ਕਰਮਚਾਰੀਆਂ ਨੂੰ ਮ੍ਰਿਤਕ ਮੈਂਬਰ ਦੇ ਨਾਮ ਉੱਤੇ ਕਰਜ਼ਾ ਲੈਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ। ਇਸ ਮਾਮਲੇ ਵਿੱਚ ਸਹਿਕਾਰੀ ਸਭਾ ਤੁੱਗਾ ਕਲਾਂ ਦੇ 3 ਮੁਲਜ਼ਮ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਮੁਲਜ਼ਮਾਂ ਵਿੱਚ ਯੁੱਧਵੀਰ ਸਿੰਘ ਸਾਬਕਾ ਇੰਸਪੈਕਟਰ ਅਤੇ ਮੌਜੂਦਾ ਸਹਾਇਕ ਰਜਿਸਟਰਾਰ ਸਹਿਕਾਰੀ bank Dasuya, Ravinder Singh clerk cum cashier ਸਹਿਕਾਰੀ ਬੈਂਕ ਸ਼ਾਖਾ ਰੂਪੋਵਾਲ ਤਹਿਸੀਲ ਦਸੂਆ, ਜੋ ਹੁਣ ਲੇਖਾਕਾਰ ਵਜੋਂ ਸਹਿਕਾਰੀ ਬੈਂਕ ਲਿਮਟਿਡ ਸ਼ਾਖਾ ਸੀਕਰੀ ਹੁਸ਼ਿਆਰਪੁਰ ਵਿਖੇ ਤਾਇਨਾਤ ਨੇ, ਤੇ ਸਮੇਤ ਮਨਜੀਤ ਸਿੰਘ ਕੈਸ਼ੀਅਰ ਜੋ ਕਿ ਸੇਵਾ ਮੁਕਤ ਹੋ ਚੁੱਕਿਆ ਹੈ ਸਹਿਕਾਰੀ ਬੈਂਕ ਸ਼ਾਖਾ ਰੂਪੋਵਾਲ ਤੋਂ, ਅਤੇ ਇਸ ਬੈਂਕ ਦੇ ਅਵਤਾਰ ਸਿੰਘ ਜੋ ਕਿ ਸਾਬਕਾ ਮੈਨੇਜਰ ਹੈ ਉਹ ਵੀ ਸੇਵਾ ਮੁਕਤ ਹੋ ਚੁੱਕਿਆ ਹੈ, ਸਮੇਤ ਪਰਮਜੀਤ ਸਿੰਘ ਸਾਬਕਾ ਮੈਨੇਜਰ ਸੇਵਾ ਮੁਕਤ ਨੂੰ ਗ੍ਰਿਫਤਾਰ ਕੀਤਾ ਗਿਆ। ਸੋ 3 ਸੇਵਾ ਮੁਕਤ ਅਧਿਕਾਰੀਆਂ ਅਤੇ ਮੌਜੂਦਾ ਲੋਕਾਂ ਦੇ ਨਾਲ ਮਿਲ ਕੇ ਜਿਹੜਾ ਇਹਨਾਂ ਨੇ ਇਹ ਘਪਲਾ ਕੀਤਾ ਸੀਗਾ। ਤਾਂ ਕਿਸਾਨ ਦੇ ਨਾਮ ਤੇ ਜਿਹੜਾ 1,92,000 ਰੁਪਏ ਦਾ ਕਰਜ਼ਾ ਲੈਣ ਦਾ ਦੋਸ਼ ਲੱਗਿਆ ਸੀ, ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਕਾਰਵਾਈ ਕੀਤੀ ਸੀ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਮ੍ਰਿਤਕ ਗੁਲਜ਼ਾਰ ਸਿੰਘ ਵਜੋਂ ਉਸ ਕਿਸਾਨ ਦੀ ਸ਼ਨਾਖਤ ਹੋਈ ਹੈ ਜੋ ਕਿ ਮੈਂਬਰ ਸੀਗਾ, ਜਿਸ ਦੇ ਨਾਮ ਤੇ ਕਰਜ਼ਾ ਚੁੱਕਿਆ ਗਿਆ ਸੀਗਾ, ਤੇ ਬਾਅਦ ਵਿੱਚ ਫੜੇ ਜਾਣ ਦੇ ਡਰ ਤੋਂ ਇਹਨਾਂ ਨੇ 2,26,315 ਰੁਪਏ ਦਾ ਕਰਜ਼ਾ ਸਮੇਤ ਵਿਆਜ ਵਾਪਸ ਵੀ ਮੋੜ ਦਿੱਤਾ ਸੀਗਾ, ਪਰ ਉਦੋਂ ਤੱਕ ਇਸ ਗੱਲ ਦਾ ਖੁਲਾਸਾ ਹੋ ਚੁੱਕਾ ਸੀਗਾ, ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਬਹੁਤ ਵੱਡਾ ਮਾਮਲਾ ਹੈ, ਦੇਖਣ ਚ ਆਇਆ ਕਿ ਕਿੱਦਾਂ ਇੱਕ ਮ੍ਰਿਤਕ ਮੈਂਬਰ, ਮ੍ਰਿਤਕ ਕਿਸਾਨ ਦੇ ਨਾਮ ਤੇ ਇਹਨਾਂ ਵੱਲੋਂ ਇਹ ਜਿਹੜਾ ਘਪਲਾ ਕੀਤਾ ਜਾ ਰਿਹਾ ਸੀ। ਇਸ ਖਬਰ ਤੇ ਹੋਰ ਜਾਣਕਾਰੀ ਲਈ ਮੇਰੇ ਸਹਿਯੋਗੀ ਨਵਦੀਪ ਜੁੜ ਚੁੱਕੇ ਨੇ। ਨਵਦੀਪ, ਕੀ ਜਾਣਕਾਰੀ ਮਿਲ ਰਹੀ ਹੈ? ਦੱਸਿਆ ਜਾ ਰਿਹਾ ਵੀ ਮ੍ਰਿਤਕ ਕਿਸਾਨ ਦੇ ਨਾਮ ਤੇ ਜਿਹੜਾ ਇਹ ਕਰਜ਼ਾ ਲੈ ਕੇ ਜਿਹੜਾ ਘੁਟਾਲਾ ਘਪਲਾ ਕੀਤਾ ਜਾ ਰਿਹਾ ਸੀਗਾ।
ਜੀ ਬਿਲਕੁਲ, ਦੱਸਣਾ ਚਾਹੁੰਦਾ ਹਾਂ ਕਿ ਵਿਜੀਲੈਂਸ ਬਿਊਰੋ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਮ੍ਰਿਤਕ ਕਿਸਾਨ ਦੇ ਨਾਮ ਤੇ ਕਰਜ਼ਾ ਲੈਣ ਦੇ ਇੱਕ ਸਰਕਾਰੀ ਸਹਿਕਾਰੀ ਬੈਂਕ ਦੇ ਪੰਜ ਕਰਮਚਾਰੀਆਂ ਵੱਲੋਂ ਜਿਹੜਾ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ।
ਜੀ
ਦੱਸਿਆ ਜਾ ਰਿਹਾ ਕਿ ਜਿਹੜਾ ਇਹ ਕਰਜ਼ਾ ਮ੍ਰਿਤਕ ਇਹ ਕਿਸਾਨ ਦੇ ਜਿਹੜੇ ਸਿਰ ਤੇ ਉਸ ਨਾਮ ਤੇ ਜਿਹੜਾ ਲਿਆ ਜਾ ਰਿਹਾ ਸੀ।
ਜੀ।
ਜੀ ਨਵਦੀਪ, ਲੱਗਦਾ ਨਵਦੀਪ ਨਾਲ ਸਾਡਾ ਸੰਪਰਕ।
ਜੀ
ਜੀ ਨਵਦੀਪ।
ਸੋ ਮਾਫ ਕਰਨਾ ਜੀ, ਇਹ ਜਿਹੜਾ ਕਰਜ਼ਾ ਜਿਹੜਾ ਇੱਕ ਮ੍ਰਿਤਕ ਕਿਸਾਨ ਦੇ ਨਾਮ ਤੇ ਲਿਆ ਜਾ ਰਿਹਾ ਸੀ ਤੇ ਇਸ ਵਿੱਚ 1,92,000 ਰੁਪਏ ਦੇ।
ਜੀ, ਲੱਗਦਾ ਸਾਡਾ ਸੰਪਰਕ ਨਵਦੀਪ ਨਾਲ ਬਣ ਨਹੀਂ ਪਾ ਰਿਹਾ। ਸੋ ਦੱਸ ਦਈਏ ਕਿ ਮ੍ਰਿਤਕ ਕਿਸਾਨ ਦੇ ਨਾਮ ਤੇ ਇਹ ਜਿਹੜਾ ਕਰਜ਼ਾ ਲਿਆ ਗਿਆ ਸੀਗਾ, ਸੋ ਬੈਂਕ ਦੇ ਪੰਜ ਕਰਮਚਾਰੀਆਂ ਜਿਨ੍ਹਾਂ ਵਿੱਚੋਂ ਤਿੰਨ ਸੇਵਾ ਮੁਕਤ ਹੋ ਚੁੱਕੇ ਆ, ਇਸ ਵਿੱਚ ਇੱਕ ਇੰਸਪੈਕਟਰ ਵੀ, ਸਬ ਇੰਸਪੈਕਟਰ ਵੀ ਸ਼ਾਮਲ ਹੈ, ਤਾਂ ਇਹਨਾਂ ਨੂੰ ਜਿਹੜਾ ਵੱਖ-ਵੱਖ ਧਾਰਾਵਾਂ ਤਹਿਤ ਗ੍ਰਿਫਤਾਰ ਕੀਤਾ ਗਿਆ, 409, 420, 465, 466, 467, 468, 471, 120 ਬੀ ਆਈਪੀਸੀ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 3(1) A ਅਤੇ 13(2) ਦੇ ਅਧੀਨ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਵਿੱਚੋਂ ਤਿੰਨ ਨੂੰ ਪਹਿਲਾਂ ਜਲੰਧਰ ਵਿੱਚ ਜਿਹੜਾ ਜਲੰਧਰ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਹੁਣ ਜਿਹੜਾ ਗ੍ਰਿਫਤਾਰ ਕੀਤਾ ਗਿਆ। ਨਵਦੀਪ ਸਾਡੇ ਨਾਲ ਜੁੜ ਚੁੱਕੇ ਨੇ ਵਾਪਸ। ਨਵਦੀਪ, ਕੀ ਜਾਣਕਾਰੀ ਹੈ ਇਸ ਖਬਰ ਤੇ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਮ੍ਰਿਤਕ ਕਿਸਾਨ ਦੇ ਨਾਮ ਤੇ ਇੱਕ ਸਹਿਕਾਰੀ ਕੋਆਪਰੇਟਿਵ ਸੁਸਾਇਟੀ ਦੇ ਪੰਜ ਮੈਂਬਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦੱਸਿਆ ਜਾ ਰਿਹਾ ਕਿ ਮ੍ਰਿਤਕ ਕਿਸਾਨ ਦੇ ਨਾਮ ਜਿਹੜਾ ਇਹਨਾਂ ਵੱਲੋਂ ਕਰਜ਼ਾ ਲਿਆ ਗਿਆ ਸੀ। ਪੰਜ ਮੈਂਬਰਾਂ ਵੱਲੋਂ ਮਿਲ ਕੇ ਮ੍ਰਿਤਕ ਕਿਸਾਨ ਦੇ ਨਾਮ ਤੇ 1,90,000 ਦੇ ਕਰੀਬ ਜਿਹੜੇ ਇਹਨਾਂ ਵੱਲੋਂ ਪੈਸੇ ਜਿਹੜਾ ਕਰਜ਼ਾ ਚੁੱਕਿਆ ਗਿਆ ਸੀ। ਉਸ ਤੋਂ ਬਾਅਦ ਬਚਣ ਲਈ ਇਹਨਾਂ ਵੱਲੋਂ ਜਿਹੜਾ 1,90,000 ਦੇ ਸਮੇਤ 2,26,000 ਰੁਪਏ ਦੀ ਰਕਮ ਜਿਹੜੀ ਇਹਨਾਂ ਵੱਲੋਂ ਜਮ੍ਹਾਂ ਵੀ ਕਰਵਾ ਦਿੱਤੀ ਗਈ। ਪਰ ਵਿਜੀਲੈਂਸ ਬਿਊਰੋ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਉਸ ਵਿੱਚ ਜਿਹੜੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ, ਉਸ ਦੇ ਵਿੱਚ ਜਿਹੜਾ ਤਿੰਨ ਦੋਸ਼ੀਆਂ ਨੂੰ ਤਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਜਿਹੜਾ ਬੀਤੀ ਰਾਤ ਜਿਹੜਾ ਗ੍ਰਿਫਤਾਰ ਕਰ ਲਿਆ।
ਜੀ, ਜਾਣਕਾਰੀ ਲਈ ਬਹੁਤ ਸ਼ੁਕਰੀਆ ਨਵਦੀਪ। ਸੋ ਇਹ ਸਨ ਮੇਰੇ ਸਹਿਯੋਗੀ ਜੋ ਦੱਸ ਰਹੇ ਸਨ ਕਿ ਕਿੱਦਾਂ ਜਿਹੜਾ ਇੱਕ ਮ੍ਰਿਤਕ ਕਿਸਾਨ ਦੇ ਨਾਮ ਤੇ ਹੁਣ ਇੱਕ ਘਪਲੇਬਾਜ਼ੀ ਜਿਹੜੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚੋਂ ਤਿੰਨ ਦੀ ਪਹਿਲਾਂ ਹੀ ਗ੍ਰਿਫਤਾਰੀ ਹੋ ਚੁੱਕੀ ਸੀ।